दूसरा पाकिस्तान वाला बॉर्डर है, पंद्रह मिनट में खिलर जाएगा, देखो टूट जाएगा। ये किसानों के लिए इतना बड़ा कर दिया है। क्या है किसान क्या लेके गो- ये बोलते हैं आतंकवादी है तो फिर आतंकवादी बनेंगे और क्या करेंगे। जिस दिन ये आतंकवाद बन गए फिर आप रोक नहीं पाओगे इनको, कोई सरकार नहीं आगे आ पाएगी। मैं आपको एक बात बता देता हूँ। ਫਿਰ ਇਹ ਆ ਜੇ ਇਹ ਨੇ ਇਹ ਬੰਦ ਕੀਤਾ, ਫਿਰ ਅਸੀਂ ਚੀਨ ਦੀ ਕੰਧ ਕਰਾਂਗੇ ਇੱਥੇ, ਨਾ ਫਿਰ ਪੰਜਾਬ 'ਚ ਕੋਈ ਵੜੇਗਾ ਤੇ ਨਾ ਫਿਰ ਪੰਜਾਬ 'ਚੋਂ ਕੋਈ ਬਾਹਰ ਜਾਏਗਾ। ਫਿਰ ਅਸੀਂ ਪਾਕਿਸਤਾਨ ਨਾਲ ਸਿੱਧਾ ਆਪਣਾ ਸੰਬੰਧ ਖੋਲਾਂਗੇ, ਬਾਰਡਰ ਜਿਹੜਾ ਅਟਾਰੀ ਵਾਲਾ ਸਾਈਡ ਤੇ ਕਰਾਂਗੇ, ਅਸੀਂ ਸਿੱਧਾ ਉਹਨਾਂ ਨਾਲ ਲਿੰਕ ਰੱਖਾਂਗੇ ਆਪਣਾ।
ਤੇ Shambhuborder ਤੇ ਮੌਜੂਦ ਹਾਂ। ਦਿੱਲੀ ਕੂਚ ਦਾ ਦਸਵਾਂ ਦਿਨ ਹੈ। ਦਸਵੇਂ ਦਿਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇੱਕ ਪਾਸੇ ਹਰਿਆਣਾ ਦਾ ਪ੍ਰਸ਼ਾਸਨ ਹੈ, ਪੈਰਾਮਿਲਟਰੀ ਫੋਰਸਿਸ ਤੈਨਾਤ ਹੋਈਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਤਿਆਰੀ ਕੀਤੀ ਹੈ ਕਿ ਜੇਕਰ ਕਿਸਾਨਾਂ ਦੇ ਵੱਲੋਂ ਕੋਈ ਹਲਚਲ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਕਿਵੇਂ ਰੋਕਣਾ ਹੈ। ਤਾਂ ਇਸ ਸਮੇਂ ਮੇਰੇ ਨਾਲ ਕਿਸਾਨ ਨੇਤਾ, ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ ਤੇ ਕਿੱਥੋਂ ਆਏ ਹੋ?
ਮੈਂ ਸਤਨਾਮ ਸਿੰਘ ਹਾਂ, ਮੇਰਾ ਨਾਮ ਹੈ, ਪੰਜਾਬ ਤੋਂ ਅੰਮ੍ਰਿਤਸਰ ਬਾਘਾ ਬਾਰਡਰ ਤੋਂ ਬਿਲੋਂਗ ਕਰਦਾ ਜੀ, ਅੰਮ੍ਰਿਤਸਰ ਤੋਂ।
ਸਰ, ਜੇ ਗੱਲ ਕਰੀਏ ਤਾਂ ਕੱਲ ਕਾਫੀ ਵਾਰ ਜੋਸ਼ ਜਿਹੜਾ ਹੈ ਵੇਖਿਆ ਜਾ ਰਿਹਾ ਸੀ, ਬੈਰੀਕੇਡ ਟੱਪਣ ਦੀ ਕੋਸ਼ਿਸ਼ ਜਿਹੜੀ ਹੈ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਨੌਜਵਾਨ ਕਹਿ ਰਹੇ ਸੀ ਕਿ ਅਸੀਂ ਕੱਲ ਬੈਰੀਕੇਡ ਟੱਪ ਕੇ ਦਿੱਲੀ ਜ਼ਰੂਰ ਕੂਚ ਕਰਾਂਗੇ। ਹੁਣ ਨੌਜਵਾਨਾਂ ਦੇ ਮਨਾਂ ਵਿੱਚ ਥੋੜੀ ਹੈ ਕਿ ਕਿਉਂਕਿ ਬਾਰ-ਬਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੂਰਾ ਜੋਸ਼ ਸੀਗਾ, ਅਸੀਂ ਜ਼ਰੂਰ ਟੱਪਾਂਗੇ। ਹੁਣ ਉਹਨਾਂ ਦੇ ਵਿੱਚ ਥੋੜਾ ਗੁੱਸਾ ਦੇਖਿਆ ਜਾ ਰਿਹਾ, ਥੋੜਾ ਉਹਨਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਹੈ ਕਿ ਸਾਨੂੰ ਬਾਰ-ਬਾਰ ਕਿਹਾ ਜਾ ਰਿਹਾ ਪਰ ਟੱਪਣ ਦੇ ਲਈ ਕਿਸਾਨ ਆਗੂ ਹੁਕਮ ਵੀ ਨਹੀਂ ਦੇ ਰਹੇ ਤੇ ਸਾਨੂੰ ਹਰਿਆਣਾ ਦੇ ਫੋਰਸਸ ਵੀ ਨਹੀਂ ਜਾਣ ਦੇ ਰਹੀਆਂ।
मैं मैं तो एक ही बात करूंगा, आप घर पे बैठे हो ना, सभी आराम से बैठे हो, पंद्रह पंद्रह दिन हो गए, बीस दिन हो गए ये आदमी लोगों को बैठे हुए, बुजुर्ग लोगों को। हमारे दादे पड़दादे हैं, कैसे रहेंगे ये यहाँ पे? जो सुबह उठ के गुरुद्वारा जाते हैं, यहाँ कहाँ जाएंगे वो? ठीक है ना, ये तो घर में बैठे हैं सभी लोग, तंग तो हम किसान लोग हो रहे हैं ना। तो जो किसान जो किसान मजदूरी कर लेता है, ये घर में बैठ के कहाँ कर लेंगे, मेरे को बताओ। ठीक है ना, ये लोग गलत बात कर रहे हैं, ये जो कर रहे हैं, ये क्या बॉर्डर है? दूसरा पाकिस्तान वाला बॉर्डर है, पंद्रह मिनट में खिलर जाएगा, देखो टूट जाएगा। ये किसानों के लिए इतना बड़ा कर दिया है। क्या है किसान क्या लेके गो- ये बोलते हैं आतंकवादी है तो फिर आतंकवादी बनेंगे और क्या करेंगे ये लोग? तंग हो गए, बताओ मेरे को क्या करेंगे। जिस दिन ये आतंकवाद बन गए फिर आप रोक नहीं पाओगे इनको, कोई सरकार नहीं आगे आ पाएगी। मैं आपको एक बात बता देता हूँ।
ਸਰ, ਜੇ ਆਪਾਂ ਕੱਲ ਗੱਲ ਕਰੀਏ ਤਾਂ ਕੱਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਾਫੀ ਇੱਥੇ ਮਾਹੌਲ ਖਰਾਬ ਵੀ ਹੋਇਆ, ਕ- ਕਿਉਂਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ, ਕਿਸਾਨ ਵੀ ਕਾਫੀ ਪਰੇਸ਼ਾਨ ਹੋ ਰਹੇ ਸੀ, ਸਾਹ ਲੈਣ 'ਚ ਦਿੱਕਤ ਆ ਰਹੀ ਸੀ, ਜ਼ਖਮੀ ਵੀ ਹੋਏ, ਖਨੌਰੀ ਬਾਰਡਰ ਤੇ ਹਾਲਾਤ ਕਾਫੀ ਖਰਾਬ ਹੋਏ। ਤੇ ਇਹਨਾਂ ਹਾਲਾਤਾਂ ਦੇ ਵਿੱਚ ਕੀ ਲੱਗਦਾ ਹੈ ਕਿ ਕਿਵੇਂ ਅੰਦੋਲਨ ਚੱਲਣ ਵਾਲਾ, ਅੱਗੇ ਦੀ ਰਣਨੀਤੀ ਕਿਵੇਂ ਰਹਿਣ ਵਾਲੀ ਹੈ?
ਰਣਨੀਤੀ ਅੰਦੋਲਨ ਫਿਰ ਲੰਮਾ ਚੱਲੂਗਾ ਮੈਡਮ ਜੀ। ਫਿਰ ਇਹ ਆ ਜੇ ਇਹ ਨੇ ਇਹ ਬੰਦ ਕੀਤਾ, ਫਿਰ ਅਸੀਂ ਚੀਨ ਦੀ ਕੰਧ ਕਰਾਂਗੇ ਇੱਥੇ, ਨਾ ਫਿਰ ਪੰਜਾਬ 'ਚ ਕੋਈ ਵੜੇਗਾ ਤੇ ਨਾ ਫਿਰ ਪੰਜਾਬ 'ਚੋਂ ਕੋਈ ਬਾਹਰ ਜਾਏਗਾ। ਫਿਰ ਅਸੀਂ ਪਾਕਿਸਤਾਨ ਨਾਲ ਸਿੱਧਾ ਆਪਣਾ ਸੰਬੰਧ ਖੋਲਾਂਗੇ, ਬਾਰਡਰ ਜਿਹੜਾ ਅਟਾਰੀ ਵਾਲਾ ਸਾਈਡ ਤੇ ਕਰਾਂਗੇ, ਅਸੀਂ ਸਿੱਧਾ ਉਹਨਾਂ ਨਾਲ ਲਿੰਕ ਰੱਖਾਂਗੇ ਆਪਣਾ। ਫਿਰ ਸਾਡਾ ਇਹਨਾਂ ਨਾਲ ਕੋਈ ਮਤਲਬ ਨਹੀਂ। ਜਿੱਥੋਂ ਤੱਕ ਸਾਡੇ ਹਰੀ ਸਿੰਘ ਨਲੂਏ ਨੇ ਫਿਰ ਜਿੱਤਿਆ, ਸਾਨੂੰ ਸਾਡਾ ਪੰਜਾਬ ਦੇ ਦਿਓ, ਸਾਡਾ ਕਿਸੇ ਇਲਾਕੇ ਨਾਲ ਵੀ ਕੋਈ ਸੰਬੰਧ ਨਹੀਂ। ਅਸੀਂ ਆਪਣੀ ਰੋਜ਼ਗਾਰ ਕਰ ਲਾਂਗੇ, ਅਸੀਂ ਆਪਣਾ ਕਿੱਤਾ ਕਰ ਲਾਂਗੇ, ਭਾਵੇਂ ਦਿਹਾੜੀ ਕਰੀਏ ਭਾਵੇਂ ਮਜ਼ਦੂਰ ਕਰੀਏ। मंत्री है, दूसरी साइड पे फैक्ट्री लगाए जा रहा है, ये पंजाब में जाके फैक्ट्री नहीं लगा सकता? ये घर से दे रहा है। पंजाब में जाके फैक्ट्री लगाएगा ना, बीस हजार लोगों को काम मिलेगा, बीस हजार नाइट में काम करेगा, बीस हजार डे में काम करेगा, चालीस हजार लोगों को काम मिला ना।
ठीक है ना? दिक्कत किस बात की है? इनको घर बैठे बस दिमाग चलाते हैं। जो खेतों में मर रहे हैं उनका कोई प्रशासन नहीं है। जीरी का खेत लगाते हैं ना, तीन महीने मैडम जी सरदार लोगों को सोया नहीं जाता, घूम घूम के कभी मोटर वो बंद होगी, ये तार फंस गई। ये घर बैठे चावल बना के खा जाते हैं ना। चावल कैसे बनता है हमें पता है, इन लोगों को क्या पता? इनको तो पैकेट का पता है, भी पैकेट इस्तेमाल करना है।
ਸਰ, ਤਿੰਨ ਪਹਿਲਾਂ ਤੇਰਾਂ ਮਹੀਨੇ ਅੰਦੋਲਨ ਚੱਲਿਆ ਸੀਗਾ, ਕਾਫੀ ਵਾਰ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ, ਸ਼ਾਂਤਮਈ ਅੰਦੋਲਨ ਸੀ, ਤੇਰਾਂ ਮਹੀਨੇ ਚੱਲਿਆ। ਤੇਰਾਂ ਮਹੀਨੇ ਬਾਅਦ ਕਹਿ ਦਿੱਤਾ ਗਿਆ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਮੁੜ ਤੋਂ ਉਹੀ ਨੌਬਤ ਆ ਗਈ। ਮੁੜ ਕਿਸਾਨ ਜਿਹੜੇ ਨੇ ਸੜਕਾਂ ਤੇ ਨੇ, ਦਿਨ ਰਾਤ ਉਹਨਾਂ ਦੇ ਵੱਲੋਂ ਸੜਕਾਂ ਤੇ ਕੱਟੀ ਜਾ ਰਹੀ ਹੈ, ਮੁੜ ਉਹੀ ਨੌਬਤ ਆ ਰਹੀ ਹੈ। ਹੁਣ ਕੀ ਲੱਗ ਰਿਹਾ, ਕੀ ਸਥਿਤੀ ਹੈ, ਕੀ ਕਹਿਣਾ ਚਾਹੁੰਦੇ ਹੋ ਮੋਦੀ ਸਰਕਾਰ ਨੂੰ?
ਮੈਂ ਮੋਦੀ ਸਰਕਾਰ ਨੂੰ ਇਹੋ ਹੀ ਅਜੇ ਤੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਅਜੇ ਹੱਥ ਜੋੜਨਾ ਹੈ, ਜਿੱਦਣ ਹੱਥ ਖੋਲ ਦਿੱਤੇ ਇਹ ਡੱਕ ਨਹੀਂ ਪਊਗਾ ਸਰਦਾਰ ਨੂੰ। ਪੁਰਾਣਾ ਇਤਿਹਾਸ ਸਾਡਾ ਫੋਲ ਕੇ ਵੇਖ ਲਓ, ਠੀਕ ਹੈ ਨਾ? ਜਿੱਥੇ ਸਰਦਾਰ ਗਿਆ ਆ, ਜਿੱਥੇ ਪੈਰ ਲਾਏ ਆ, ਪਿਛਾਂਹ ਨਹੀਂ ਹਟੇਗਾ ਇਹ। ਗਰੀਬ ਬੰਦੇ ਦੀ ਅਜੇ ਤੱਕ ਮਦਦ ਹੀ ਕਰਦਾ ਆ, ਕਿਸੇ ਨੂੰ ਤੰਗ ਕੀਤਾ ਹੋਵੇ ਤਦ ਦੱਸੋ। ਇਹ ਘਰ ਬੈਠੇ ਲਵਾ ਕੇ ਐਂਬੂਲੈਂਸ ਦੇ ਬੜੇ ਬੜੇ ਆਪਣੀਆਂ ਗੱਡੀਆਂ ਦੇ ਉੱਤੇ ਹੂਟਰ ਆ, ਰਮਾਨ ਨਾਲ ਮਜ਼ੇ ਨਾਲ ਬੈਠ ਕੇ ਕਦੀ ਚਿਕਨ ਚਿੱਲੀ ਖਾ ਲਈ ਆ, ਕਦੀ ਚਾਵਲ ਬਣਾ ਕੇ ਖਾ ਲਿਆ। ਚਾਵਲ ਬਣਦਾ ਕਿੱਦਾਂ ਆ ਇਹ ਸਾਨੂੰ ਦੱਸੋ। ਛੇ ਮਹੀਨੇ ਲੱਗ ਜਾਂਦੇ, ਤਿੰਨ ਮਹੀਨੇ, ਛੇ ਮਹੀਨੇ ਲੰਘ ਜਾਂਦੇ ਮੋਟਰ ਦੇ ਉੱਤੇ, ਫਿਰ ਖੇਤ 'ਚ ਜਾ, ਖੇਤ 'ਚ ਚੱਕਿਆ, ਮੰਡੀ ਗਿਆ, ਮੰਡੀ ਜਾ ਕੇ ਸਾਨੂੰ ਦੋ ਦੋ ਦਿਨ ਰੋਲਣਾ ਪੈਂਦਾ। ਬਾਰਿਸ਼ ਆ ਗਈ, ਉੱਥੇ ਖਰਾਬ ਹੋ ਗਿਆ, ਫਿਰ ਤੁਹਾਡੀ ਉਹ ਫਸਲ ਨਹੀਂ ਲੈਣਗੇ, ਫਸਲ ਲੈਣਗੇ ਦੋ ਨੰਬਰ 'ਚ ਲੈਣਗੇ, ਆਪਣੀ ਉਹ ਗਾੜੀ ਫੇਰ ਇੱਕ ਨੰਬਰ 'ਚ ਵੇਚਣਗੇ। ਇਹਦਾ ਕੀ ਮਤਲਬ ਆ? ਕਿਸਾਨ ਹੀ ਫਿਰ ਸਾਰਾ ਥੱਲੇ ਵੜਦਾ ਜਾਣ ਡਿਆ ਨਾ, ਹੋਰ ਬਾਕੀ ਤੇ ਸਾਰੇ ਉੱਪਰ ਹੀ ਚੜ੍ਹਦੇ ਜਾ ਰਹੇ, ਤੇ ਕਿਸਾਨ ਸਾਰਾ ਕੁਝ ਬਣਾ ਕੇ ਦੇ ਰਿਹਾ। ਅਸੀਂ ਇਹਨਾਂ ਕੋਲ ਕੀ ਮੰਗਦੇ ਆ? ਤੁਹਾਡੇ ਆਹ ਕਲਕੱਤੇ ਬੰਬੇ ਦੇ ਵਿੱਚ ਦਸ ਦਿਨ ਅਸੀਂ ਬੰਦ ਕਰ ਦਈਏ ਨਾ, ਤੁਹਾਡੇ ਚਾਵਲ ਖਤਮ ਹੋ ਜਾਣੇ ਆ। ਚਾਵਲ ਤੋਂ ਬਗੈਰ ਤੁਹਾਡੇ ਬੰਦੇ ਰਹਿੰਦੇ ਨਹੀਂ ਆ। ਤੇ ਸਾਡੇ ਪੰਜਾਬ ਦੇ ਵਿੱਚ ਅਸੀਂ ਸਾਰੀ ਖੇਤੀ ਆਪਣੇ ਕਰ ਸਕਦੇ ਆ। ਵੱਧ ਤੋਂ ਵੱਧ ਇੱਕ ਗੱਲ ਮੈਂ ਕਹਿਣਾ, ਜੇ ਇਹ ਨਾ ਨਿਬੜਿਆ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਊਗੀ, ਕਿਉਂਕਿ ਅਸੀਂ ਚਿੱਟਾ ਵੀ ਰੋਕਣਾ। ਸਾਡੇ ਮੁੰਡੇ ਸਾਰੇ ਖਰਾਬ, ਸਾਡੀਆਂ ਤੇ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ, ਆਉਣ ਵਾਲੀ ਪੀੜ੍ਹੀ ਸਾਡੀ ਖਤਮ ਹੋ ਚੁੱਕੀ ਆ, ਸਾਨੂੰ ਖੁਦ ਪਤਾ ਲੱਗਣ ਡਿਆ।
ਸਰ, ਹੁਣ ਦੋ ਦਿਨ ਦਾ ਸਮਾਂ ਰੱਖਿਆ ਗਿਆ ਕਿਸਾਨ ਆਗੂਆਂ ਦੇ ਵੱਲੋਂ ਕਿ ਦੋ ਦਿਨ ਆਪਾਂ ਰਣਨੀਤੀ ਤੈਅ ਕਰਾਂਗੇ, ਉਸ ਤੋਂ ਬਾਅਦ ਦਿੱਲੀ ਜਾਇਆ ਜਾਏਗਾ। ਜਦੋਂ ਦੋ ਦਿਨ ਬੀਤ ਜਾਣਗੇ, ਉਸ ਤੋਂ ਬਾਅਦ ਤੁਹਾਡੇ ਵੱਲੋਂ ਆਪਣੇ ਪੱਧਰ ਤੇ ਕੀ ਤਿਆਰੀ ਹੈ, ਕਿਵੇਂ ਬੈਰੀਕੇਡ ਟੱਪੇ ਜਾਣਗੇ?
ਜੋ ਮੈਮ ਸਾਨੂੰ ਸਿਆਣੇ ਬੰਦੇ, ਬਜ਼ੁਰਗ ਬੰਦੇ ਕਹਿਣਗੇ ਸਾਡੇ ਸਫੇਦ ਦਾੜੀਆਂ ਵਾਲੇ, ਅਸੀਂ ਤਾਂ ਉਹ ਕਰਾਂਗੇ। ਮੰਡੀਰ ਦੇ ਮਗਰ ਅਸੀਂ ਨਹੀਂ ਲੱਗਾਂਗੇ। ਮੈਂ ਤਾਂ ਹੁਣ ਵੀ ਵਾਰ-ਵਾਰ ਮੰਡੀਰ ਨੂੰ ਬੇਨਤੀ ਕਰਦਾ ਵਾਂ ਵੀ ਸਿਆਣੇ ਬਜ਼ੁਰਗ ਬੰਦੇ ਗਾੜੀ ਲਾਓ, ਤੁਸੀਂ ਪਿੱਛੇ ਰਹੋ, ਠੀਕ ਹੈ ਨਾ? ਯੂਥ ਪਿੱਛੇ ਰਵੇ। ਜਦੋਂ ਪਤਾ ਵੀ ਤੁਹਾਡੇ ਕਿਸਾਨਾਂ ਤੇ ਆਹ ਕੰਮ ਹੋਣ ਡਿਆ, ਉਦੋਂ ਤੁਸੀਂ ਕਿਸਾਨ ਤੁਹਾਨੂੰ ਕਹਿਣ ਵੀ ਸਾਡੀ ਹੁਣ ਹੱਥ ਖੜਿਆ, ਫਿਰ ਤੁਸੀਂ ਆਪਣੀ ਕਾਰਵਾਈ ਕਰ ਲਓ, ਫਿਰ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਠੀਕ ਕਾਰਵਾਈ ਕੀ ਚੀਜ਼ ਹੁੰਦੀ ਹੈ। ਇਹਨਾਂ ਕੋਲ ਤਾਂ ਹੁਣ ਸਰਕਾਰ ਵੱਲੋਂ ਆਇਆ ਸਾਰਾ ਹੀ ਅਸਲਾ ਵਾ, ਸਾਡੇ ਕੋਲ ਕੀ ਆ? ਅਬ ਕੀ ਆ, ਡਾਂਗਾ ਆ, ਸਿਰਫ ਝੰਡੇ ਬਣਾਏ ਆ। ਅਸੀਂ ਇਹਨਾਂ ਨਾਲ ਕੀ ਕਰ ਲੈਣਾ ਮੈਡਮ ਜੀ, ਤੁਸੀਂ ਮੈਨੂੰ ਦੱਸੋ? ਇਹ ਇਹਨਾਂ ਨੂੰ ਕੁਝ ਸੋਚਣਾ ਚਾਹੀਦਾ ਨਾ ਸਾਡੇ ਬਾਰੇ। ਹੁਣ ਪੰਦਰਾਂ ਪੰਦਰਾਂ ਦਿਨ ਹੋ ਗਏ ਬੰਦਿਆਂ ਨੂੰ ਬੈਠਿਆਂ ਨੂੰ, ਕਈ ਦਿਨ ਹੋ ਗਏ, ਤੰਗ ਹੋ ਗਏ, ਗੁਰਦੁਆਰੇ ਕਈਆਂ ਨੇ ਮੱਥਾ ਹੀ ਨਹੀਂ ਟੇਕਿਆ, ਪੁੱਛੋ ਇਹਨਾਂ ਨੂੰ। ਤੇ ਉਹਦੇ ਨਾਲੋਂ ਵੀ ਸਾਡਾ ਨਾਤਾ ਟੁੱਟਾ ਹੋਇਆ ਨਾ, ਤੇ ਇਹਦੀ ਘਰ ਬੈਠੇ ਦਾ ਕੀ ਬਣੂਗਾ ਇਹ ਸੋਚੋ।
ਤਾਂ ਇਹ ਕਿਸਾਨ ਆਗੂ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੀ ਇਹੀ ਗੱਲਾਂ ਮੰਨੀਆਂ ਜਾਣਗੀਆਂ, ਜੋ ਉਹਨਾਂ ਦੇ ਵੱਲੋਂ ਕਿਹਾ ਜਾਵੇਗਾ ਉਸੇ ਹੀ ਤਰ੍ਹਾਂ ਰਣਨੀਤੀ ਅਗਲੀ ਰਹਿਣ ਵਾਲੀ ਹੈ। ਦਸਵਾਂ ਦਿਨ ਹੈ, ਦੋ ਦਿਨ ਦੇ ਲਈ ਦਿੱਲੀ ਕੂਚ ਜ਼ਰੂਰ ਟਾਲ ਦਿੱਤਾ ਗਿਆ ਹੈ ਤੇ ਤਸਵੀਰਾਂ ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ। ਇੱਕ ਪਾਸੇ ਹਰਿਆਣਾ ਫੋਰਸਸ ਨੇ, ਇੱਕ ਪਾਸੇ ਆਪਣੇ ਕਿਸਾਨ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਦੇ ਲਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਅਸੀਂ ਕਿ ਇਸ ਤੋਂ ਪਹਿਲਾਂ ਵੀ ਤੇਰਾਂ ਮਹੀਨੇ ਅੰਦੋਲਨ ਚੱਲਦਾ, ਤੇਰਾਂ ਮਹੀਨੇ ਬਾਅਦ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਪਰ ਕਿਸਾਨਾਂ ਦੇ ਉੱਪਰ ਮੁੜ ਉਹੀ ਨੌਬਤ ਆ ਚੁੱਕੀ ਹੈ। ਮੁੜ ਤੋਂ ਕਿਸਾਨ ਸੜਕਾਂ ਤੇ ਬੈਠਣ ਨੂੰ ਮਜਬੂਰ ਹੈ, ਦਿਨ ਰਾਤ ਉਹਨਾਂ ਦੇ ਵੱਲੋਂ ਸੜਕਾਂ ਤੇ ਕੱਟੀ ਜਾ ਰਹੀ ਹੈ, ਜਿਸ ਦੇ ਕਾਰਨ ਲੋਕ ਵੀ ਜਿਹੜੇ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ, ਕਿਸਾਨ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ। ਤੇ ਦੱਸੀ ਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਦੀਆਂ ਸਾਂਝੀਆਂ ਕੀਤੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਦੋ ਦਿਨਾਂ ਦੇ ਵਿੱਚ ਕੀ ਰਣਨੀਤੀ ਤੈਅ ਹੁੰਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਕੂਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੀ ਕੀ ਰਣਨੀਤੀ ਰਹਿਣ ਵਾਲੀ ਹੈ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਡਾ, Punjabi Bulletin, Shambhuborder.